ਸਾਰਾ ਪਰਿਵਾਰ ਖਾ ਲਿਆ। ਮੇਰੀ
ਆਏ ਅੱਜ ਮੇਰਾ ਪੋਤਾ ਗਿਆ।
ਉਹ ਦੁਬਾਰਾ ਘਰ ਬਣਾਈਦਾ।
ਚੱਪਲਾਂ ਲੈ।
ਪੰਜਾਬ ਤੋਂ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਮੰਦਭਾਗੀ ਘਟਨਾ ਦੇ ਵਿੱਚ 5 ਸਾਲ ਦਾ ਮਾਸੂਮ ਬੱਚਾ ਨਹਿਰ 'ਚ ਰੁੜ ਗਿਆ। ਜੀ ਬਿਲਕੁਲ, ਇਹ ਘਟਨਾ ਤੁਹਾਡੇ ਵੀ ਦਿਲ ਨੂੰ ਝੰਜੋੜ ਕੇ ਰੱਖ ਦੇਗੀ। ਪਹਿਲੀ ਜਾਣਕਾਰੀ ਦੇ ਮੁਤਾਬਕ ਬਜ਼ੁਰਗ ਜੋੜਾ ਆਪਣੇ ਪੋਤੇ ਨੂੰ ਆਟੋ 'ਚ ਲੈ ਕੇ ਨਹਿਰ ਦੇ ਕੋਲ ਪੀਣ ਵਾਲਾ ਪਾਣੀ ਭਰਨ ਗਏ ਸਨ। ਸੋ ਨਹਿਰ ਦੇ ਕੋਲ ਉਹ ਆਪਣੇ ਆਟੋ ਯਾਨੀ ਕਿ ਈ ਰਿਕਸ਼ਾ ਦੇ ਵਿੱਚ ਗਏ ਸਨ ਤੇ ਬੱਚੇ ਨੂੰ ਈ ਰਿਕਸ਼ਾ 'ਚ ਛੱਡ ਗਏ ਤੇ ਆਪ ਨਹਿਰ ਦੇ ਲਾਗੇ ਨਲਕੇ 'ਚੋਂ ਪਾਣੀ ਲੈਣ ਲੱਗ ਪਏ। ਇਸ ਦੌਰਾਨ ਮਾਸੂਮ ਬੱਚੇ ਨੇ ਕਿਤੇ ਆਟੋ ਨਾਲ ਪੰਗੇ ਲੈਣੇ ਸ਼ੁਰੂ ਕਰਤੇ ਔਰ ਦੱਸਿਆ ਜਾ ਰਿਹਾ ਕਿ ਅਚਾਨਕ ਉਸਨੇ ਰੇਸ ਦੱਬ ਦਿੱਤੀ, ਜਿਸ ਤੋਂ ਬਾਅਦ ਆਟੋ ਜਿਹੜਾ ਹੈ ਯਾਨੀ ਕਿ ਈ ਰਿਕਸ਼ਾ ਵਾ, ਉਹ ਨਹਿਰ ਵੱਲ ਨੂੰ ਵੱਧ ਪਿਆ। ਹਾਲਾਂਕਿ ਦਾਦਾ ਦਾਦੀ ਨੇ ਜਦੋਂ ਦੇਖਿਆ ਤੇ ਦਾਦੀ ਨੇ ਭੱਜ ਕੇ ਪਿੱਛੋਂ ਆਟੋ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ, ਪਰ ਫਿਰ ਵੀ ਉਹ ਬਚਾ ਨਾ ਸਕੀ ਤੇ ਜਿਹੜਾ ਜਵਾਕ ਹੈ, ਜਿਹੜਾ ਬੱਚਾ 5 ਸਾਲ ਦਾ, ਉਹ ਨਹਿਰ 'ਚ ਰੁੜ ਗਿਆ, ਜਿਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਦੇ ਵਿੱਚ ਵੀ ਹਾਹਾਕਾਰ ਮਚ ਗਿਆ ਤੇ ਉਹਨਾਂ ਨੇ ਬੱਚੇ ਨੂੰ ਲੱਭਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਫਿਲਹਾਲ ਬੱਚੇ ਦਾ ਕੋਈ ਸੁਰਾਗ ਨਹੀਂ ਲੱਗਿਆ। ਦੱਸਿਆ ਜਾ ਰਿਹਾ ਕਿ ਗੋਤਾਖੋਰ ਮੌਕੇ ਤੇ ਸੱਦ ਲਏ ਗਏ ਨੇ ਔਰ ਗੋਤਾਖੋਰ ਪੂਰਾ ਸਰਚ ਆਪਰੇਸ਼ਨ ਚਲਾ ਰਹੇ ਨੇ ਕਿ ਕਿਸੇ ਵੀ ਤਰੀਕੇ ਦੇ ਨਾਲ ਬੱਚੇ ਨੂੰ ਬਾਹਰ ਕੱਢ ਦਿੱਤਾ ਜਾਵੇ। ਪਰ ਜਿਸ ਤਰੀਕੇ ਦੀ ਘਟਨਾ ਹੋਈ ਹੈ, ਜਿੰਨਾ ਟਾਈਮ ਹੋ ਗਿਆ ਏ, ਉਸ ਤੋਂ ਲੱਗਦਾ ਹੈ ਕਿ ਕੋਈ ਕਰਿਸ਼ਮਾ ਹੀ ਹੁਣ ਇਸ ਮਾਸੂਮ ਨੂੰ ਬਚਾ ਸਕਦਾ ਹੈ। ਪਰ ਫਿਲਹਾਲ ਇਹ ਜਿਹੜੀ ਘਟਨਾ ਹੈ, ਇਹ ਘਟਨਾ ਵਾਕਈ ਹੈਰਾਨ ਕਰਨ ਵਾਲੀ ਗੱਲ ਹੈ ਔਰ ਸਭ ਤੋਂ ਵੱਡੀ ਗੱਲ ਸਿਸਟਮ ਦੀ ਹੈ, ਕਿਉਂਕਿ ਜੋ ਦੱਸਿਆ ਜਾ ਰਿਹਾ ਹੈ ਕਿ ਉਹ ਪੀਣ ਵਾਲਾ ਪਾਣੀ ਲੈਣ ਨਹਿਰ ਦੇ ਕੋਲ ਆਏ ਸਨ ਔਰ ਪੀਣ ਵਾਲਾ ਪਾਣੀ ਭਰਨ ਦੇ ਦੌਰਾਨ ਹੀ ਇਹ ਸਾਰੀ ਘਟਨਾ ਹੋਈ ਹੈ। ਹੁਣ ਸਵਾਲ ਦੋ ਉੱਠਦੇ ਨੇ ਕਿ ਇੱਕ ਤਾਂ ਸਾਡਾ ਸਿਸਟਮ ਹੈ, ਕਈ ਜਗ੍ਹਾ ਲੋਕਾਂ ਨੂੰ ਪਾਣੀ ਤੱਕ ਨਹੀਂ ਮਿਲਦਾ ਤੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਪਾਣੀ ਲੈਣ ਆਸ-ਪਾਸ ਜਾਣਾ ਪੈਂਦਾ। ਇਹਨਾਂ ਦੀ ਕਿਸਮਤ ਮਾੜੀ ਸੀ, ਜਿੱਥੋਂ ਪਾਣੀ ਲੈ ਰਹੇ ਸਨ ਉੱਥੇ ਨਹਿਰ ਸੀ ਔਰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਦਾਦਾ ਦਾਦੀ ਨੂੰ ਕਿ ਬੱਚਾ ਈ ਰਿਕਸ਼ੇ ਦੀ ਰੇਸ ਦੱਬ ਦੇਗਾ। ਪਰ ਕਹਿੰਦੇ ਨੇ ਜੀ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਔਰ ਉਸਨੇ ਰੇਸ ਦੱਬ ਦਿੱਤੀ, ਜਿਸ ਤੋਂ ਬਾਅਦ ਜਿਹੜਾ ਈ ਰਿਕਸ਼ਾ ਹੈ ਉਹ ਚੱਲ ਕੇ ਨਹਿਰ ਦੇ ਵਿੱਚ ਜਾ ਡਿੱਗਿਆ ਔਰ ਜਿਹੜਾ ਮਾਸੂਮ ਹੈ ਉਹ ਰੁੜ ਗਿਆ ਹੈ। ਸੋ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਪੰਜਾਬ ਦੇ ਫਰੀਦਕੋਟ ਤੋਂ ਸਾਹਮਣੇ ਆਈ ਹੈ। ਤੁਸੀਂ ਆਪ ਹੀ ਦੇਖ ਸਕਦੇ ਹੋ ਇਹ ਤਸਵੀਰਾਂ, ਕਿਸ ਤਰੀਕੇ ਦੇ ਨਾਲ ਹੋਇਆ ਹੈ ਇਹ ਹੈਰਾਨ ਕਰਨ ਵਾਲਾ, ਰੋਂਗਟੇ ਖੜੇ ਕਰਨ ਵਾਲਾ ਹਾਦਸਾ। ਔਰ ਇਹ ਇੱਕ ਵੱਡਾ ਸਬਕ ਵੀ ਦਿੰਦਾ ਹੈ ਕਿ ਮਾਸੂਮ ਬੱਚਿਆਂ ਨੂੰ ਚਲਦੀ ਗੱਡੀ 'ਚ ਛੱਡ ਕੇ ਨਹੀਂ ਜਾਣਾ ਚਾਹੀਦਾ, ਕਿਉਂਕਿ ਬੱਚੇ ਬਚਕਾਨੀ ਹਰਕਤ ਕਰ ਦਿੰਦੇ ਨੇ, ਜਿਸ ਤੋਂ ਬਾਅਦ ਇਹੋ ਜਿਹੀਆਂ ਘਟਨਾ ਸਾਹਮਣੇ ਆਉਂਦੀਆਂ ਨੇ।
ਮੇਰਾ ਪੋਤਾ।
ਜਿਹੜਾ ਭਾਣਾ ਵਾਪਰਿਆ ਹੈ?
ਇਹ ਵੀਰੇ, ਮੈਂ ਤਾਂ ਪਾਣੀ ਲੈਣ ਆਏ ਸੀ ਜਿੱਦਾਂ, ਇਹਨੇ ਪਤਾ ਕੀ ਕੀਤਾ? ਇਹਨੇ ਆਟੋ ਪਿੱਛੇ ਟਾਲਤਾ, ਮੈਨੂੰ ਕਹਿੰਦਾ ਮੈਂ ਡਰਮ ਲਾ ਦਿਆਂ। ਇਹ ਡਰਮ ਦਾ ਇਹ ਰੱਖਣ ਹੀ ਲੱਗਾ ਉਹਨਾਂ ਨੂੰ ਮੁੰਡੇ ਦੇ ਆਟੋ।
ਕਿੰਨੀ ਉਮਰ ਸੀ ਬੱਚੇ ਦੀ?
ਮੁੰਡਾ ਉਮਰ ਤੇ 4 ਕੁ ਸਾਲ ਦਾ।
ਕਿੱਥੋਂ ਦੇ ਰਹਿਣ ਵਾਲੇ ਆ ਤੁਸੀਂ?
ਅਸੀਂ ਸੰਜੇ ਨਗਰ ਦੇ।
ਸੰਜੇ ਨਗਰ।
ਹਾਂ।
ਮੈਂ ਜਰਾ ਬਹੁਤ ਮੈਂ ਜੀ ਜਿਹੜਾ ਇੱਥੋਂ ਦਾ ਸੰਜੇ ਨਗਰ ਵਸਤੀ ਦਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਅੱਛਾ, ਕਿਸ ਤਰ੍ਹਾਂ ਕਹਾਣੀ ਵਾਪਰੀ ਹੈ?
ਇਹ ਜੀ ਮੈਂ ਪਾਣੀ ਲੈਣ ਆਇਆ, ਮੇਰਾ ਪੋਤਰਾ ਮੇਰੇ ਨਾਲ ਸੀਗਾ ਤੇ ਉਹਨੂੰ ਪਹਿਲਾਂ ਮੇਰੇ ਕੋਲੇ ਆ ਗਿਆ, ਕੋਲੇ ਆ ਕੇ ਪਤਾ ਨਹੀਂ ਉਹਨੂੰ ਕੀ ਸੁੱਝੀ, ਡੈਡੀ ਕਹਿੰਦਾ ਮੋਬਾਈਲ ਲੈ ਕੇ ਨਜ਼ਰ ਚੱਕ ਕੇ, ਉਹਨੇ ਮੋਬਾਈਲ ਦਾ ਚੱਕਣਾ, ਇਹਨੇ ਰੇਸ ਨੱਪਤੀ, ਰੇਸ ਨੱਪ ਕੇ ਮੈਂ ਕਿਹਾ ਓਏ ਫੜੋ, ਤੇ ਦੋਵੇਂ ਜੀਆਂ ਨੇ ਬਹੁਤ ਕੁਲੇ ਸੀ ਰਕਸ਼ਾ ਰਕਸ਼ਾ ਨੂੰ ਰੁਕਿਆ ਜੀ।
ਆ ਮੇਰਾ ਟੱਬਰਾ।
ਕਿੰਨੀ ਉਮਰ ਸੀ ਬੱਚੇ ਦੀ?
ਹਾਂ।
ਬੱਚੇ ਦੀ ਉਮਰ ਸੀਗੀ ਕੋਈ 5 3-4 ਸਾਲ ਦਾ ਸੀਗਾ, 4 ਸਾਲ ਦਾ ਸੀਗਾ ਜੀ।
ਤੇ ਤੁਸੀਂ ਇੱਥੇ ਕਿਸ ਤਰ੍ਹਾਂ ਆਏ ਸੀਗੇ?
ਪਾਣੀ ਲੈਣ ਆਏ ਭਰਾਵਾ ਵੀ ਡਰਮ ਚ
ਪਾਣੀ ਲੈਣ ਆਏ ਸੀਗੇ ਸੀ ਜੀ, ਪਾਣੀ ਨਲਕੇ ਤੋਂ ਭਰਨ ਆਉਂਦੇ, ਡੇਲੀ ਆਉਂਦੇ ਸੀ ਤਾਂ।
ਅੱਛਾ, ਈ ਰਿਕਸ਼ਾ ਜਿਹੜਾ ਸੀ ਉਹ ਬੰਦ ਕਰ ਲਿਆ, ਬੱਚਾ ਹੁਣ ਲਾਪਤਾ ਹੈ।
ਵਿੱਚ।
ਹਾਂ, ਬੱਚਾ ਲਾਪਤਾ ਜੀ ਅਜੇ।
ਭਰਾਵਾ ਇਹਦੀ ਤਾਂ ਆਪਦੀ ਬਾਂਹ ਟੁੱਟੀ ਆ।
ਨਹੀਂ ਤਾਂ ਤੇਰੇ ਵੀ ਨਹੀਂ ਜਾਣਾ ਸੀ। ਮੈਂ ਤਾਂ ਇੱਥੇ ਜੋ ਬੈਠਾ ਸੀ ਚੌਂਕੀਦਾਰ, ਜਦੋਂ ਬੱਚਾ ਤਾਂ ਆਇਆ ਨਾ, ਮੈਂ ਕਿਹਾ ਜੋ ਉਹਨੇ ਮੇਰੇ ਬੱਚੇ ਨੇ ਹੱਥ ਮਾਰੇ ਤੇ ਮੈਂ ਕਿਹਾ ਜੋ ਮੈਂ ਜਾ ਔਰ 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 ਕਰਕੇ ਪਰੇ ਹੋ ਗਿਆ ਵੀ ਬਈ ਮੇਰੀ ਅੱਗੇ ਨੇ ਮੱਤ ਨਹੀਂ ਕੀਤੀ, ਮੇਰੀ ਤਾਂ ਜਾਨ।
ਆਟਾ ਦਿੰਦੇ ਰਹਿ ਗਏ, ਕਿਸੇ ਨੇ ਪੁੱਛਿਆ ਨਹੀਂ। ਦਾਦਾ।
ਮੈਂ ਉਹਦੇ ਮੇਰੇ ਮੁੰਡੇ ਨੇ ਮੈਨੂੰ ਬਸ ਕਹਿਣਾ, ਡੈਡੀ ਤੂੰ ਮੇਰੇ ਮੁੰਡੇ ਨੇ ਮੇਰੀ ਤਾਂ ਜਾਨ ਹੈ ਬਾਈ, ਆਪ ਤਾਈ ਮੇਰੇ ਦਾ ਪੋਤਰਾ ਇੱਕ ਮਾਤਾ ਪਾਲਿਆ ਸੀ, ਛੋਟਾ ਜਿਹਾ ਨਿੱਕਾ ਸਾਡੇ ਕੋਲੇ ਪੜਾਈ ਤਾਂ ਉਹਦੇ ਵਿੱਚ ਜੀ ਨਹੀਂ ਲਾਉਂਦੇ ਸੀਗੇ ਸਾਡੇ ਕੋਲੇ। ਅਸੀਂ ਕੋਈ ਚੀਜ਼ ਲੈਣੀ, ਮੇਰੇ ਪੁੱਤ ਨੂੰ ਦੇ ਪਹਿਲਾਂ। ਮੈਂ ਕਹਿੰਦਾ ਸੀ, ਮੇਰਾ ਪੁੱਤ ਮੇਰਾ ਬਾਈ ਇਹ ਆਂਧਰਾ ਨਾਲ ਵੱਧ ਪਾਲਿਆ, ਮੇਰੇ ਮੁੰਡੇ ਨਾਲ ਜ਼ਿਆਦਾ ਕੀਤਾ ਉਹਦਾ ਮੈਂ। ਮੇਰਾ ਪੁੱਤ ਮੇਰਾ ਅੱਜ ਇਹਨਾਂ ਨੂੰ ਜੀ ਮਾੜੀ ਮਿਹਰਬਾਨੀ ਕਰੋ, ਮੇਰੇ ਪੋਤੇ ਦਾ ਮਾੜਾ ਉੱਤੇ ਪਲੇਟ ਪਾ ਦਿਓ ਵੀ ਸ਼ਾਇਦ ਇੰਨੀ ਦੂਰ ਤਾਂ ਮੇਰੇ ਅੱਗੇ ਮੇਰੇ ਕੱਚੀ ਨਹਿਰ ਹੈਗੀ ਜੀ। ਦੋ ਤਿੰਨ ਜਣੇ ਬੜੇ ਸੀਗੇ, ਉਹ ਕਹਿੰਦੇ ਹੈ ਨਹੀਂ ਇੱਥੇ ਕੰਡੇ ਹੈਗੇ। ਮੈਂ ਕਿਹਾ ਇੰਨਾ ਜਨਾੜ ਉੱਡ ਗਿਆ ਹੋਵੇ ਬੱਚਾ ਹੈਗਾ ਜ਼ਿਆਦਾ ਤੇ ਜੇ ਕੰਡੇ 'ਚ ਫਸ ਗਿਆ ਫਿਰ ਤਾਂ ਨਹੀਂ ਜਗਾ ਜਾਂਦਾ। ਲੱਕੜਾਂ ਇੱਥੇ ਬਹੁਤ ਡਿੱਗੀਆਂ ਪਈਆਂ। ਮੈਂ ਕਿਹਾ ਮਾੜਾ ਵੇਖ ਲਓ ਬਾਈ, ਕਹਿੰਦੇ ਨਹੀਂ ਆ। ਮੈਂ ਕਿਹਾ ਵੀ ਲੱਕੜਾਂ ਦਾ ਕੱਢ ਕੇ ਵੇਖੋ, ਸ਼ਾਇਦ ਇਹਨੂੰ ਝੱਗਾ ਝੁੱਗਾ ਹੀ ਫਸ ਜਾਵੇ ਜਵਾਕ ਦਾ ਮੇਰਾ। ਮੇਰਾ ਮੁੰਡਾ ਬਾਹਰ ਗਿਆ ਆ ਲੁਧਿਆਣੇ। ਮੇਰਾ ਮੁੰਡਾ ਤੂੰ ਡੈਡੀ ਤੂੰ ਮੇਰੇ ਪੁੱਤ ਨੂੰ ਮਾਰਤਾ, ਮੇਰੇ ਪੁੱਤ ਨੂੰ ਮਾਰਤਾ।